ਅਸ ਵਕਤ ਜੰਗੀ ਪੱਦਰ ਤੇ ਕੰਮ ਚੱਲ ਰਿਹਾ ਹੈ ਨਹਿਰਾں ਦੀ ਸਫਾਈਆਂ ਦਾ ਆਪਾਂ ਨਹਿਰਾں ਪੁਰਾਣੇ ਸੂਏ ਰਜਵਾਹੇ ਚਾਉਂਦੇ ਕਰੀਏ ਉਹ ਪਾਣੀ ਚੋਰੀ ਵੀ ਹੁੰਦਾ ਸੀ ਪਿੱਛੇ ਅਰਸੂਖਦਾਰ ਬੰਦੇ ਜਿਹੜੇ ਰਾਜਨੀਤਿਕ ਲੋਕਾਂ ਨਾਲ ਉਹਨਾਂ ਦੇ ਸਬੰਧ ਸੀਗੇ ਉਹ 10 ਇੰਚ ਦੇ ਮੋਗੇ ਨੂੰ 20 ਇੰਚ ਕਰ ਲੈਂਦੇ ਸੀ ਅਸੀਂ ਹੁਣ ਸਾਰਾ ਕੱਢ ਕੇ ਅਸੀਂ ਨਹਿਰਾਂ ਤੇ ਪੁਲਸ ਦੀ ਰਾਖੀ ਦੇਵਾਂਗੇ ਪਰ ਪਾਣੀ ਜਿਹੜਾ ਹਰੇਕ ਨੂੰ ਜਿਹੜਾ ਪਣਦਾ ਹੱਕ ਆ ਉੱਥੇ ਮਿਲੂਗਾ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਆ ਝੋਨੇ ਦੇ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ 70% ਤੋਂ ਲੈ ਕੇ 75% ਤੱਕ ਸਾਡਾ ਕੱਸੀਆਂ ਦਾ ਪਾਣੀ ਤੁਹਾਡੇ ਕੋਲੇ ਆਊਗਾ ਨਾਲੇ ਉਹ ਪਾਣੀ ਜਿਹੜਾ ਉਹ ਚ ਮਿਨਰਲ ਧੁੰਦੇ ਨੇ ਨਾਲੇ ਟਿਊਬਵਲ ਰੁਕਣਗੇ ਟਿਊਬਵਲ ਰੁਕਣਗੇ ਥੱਲੋਂ ਭਗਤੀ ਦਾ ਪਾਣੀ ਉੱਪਰ ਆਊਗਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਵਾਲਾ ਆਪਾਂ ਦਰਜਾ ਜਿਹੜਾ ਗੁਰੂ ਸਾਹਿਬ ਨੇ ਆਪਾਂ ਨੂੰ ਬਚਨ ਕੀਤੇ ਹੋਏ ਨੇ ਕਿ ਕਾਇਮ ਰੱਖਿਓ ਦਰਜਾ ਵੀ ਕਾਇਮ ਰੱਖਾਂਗੇ